ਦੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਜਿੱਥੇ ਕਿ ਕਈ ਥਾਵਾਂ ਤੇ ਪੂਰਾ ਸਮਰਥਨ ਬਾਜ਼ਾਰਾਂ ਸ਼ਹਿਰਾਂ ਦੇ ਵੱਲੋਂ ਦਿੱਤਾ ਗਿਆ। ਪਰ ਅਜਿਹੇ ਦੇ ਵਿੱਚ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਜ਼ਰੂਰ ਇਸ ਪੂਰੀ ਜੋ ਵਾਦ ਵਿਵਾਦ ਹੁੰਦਾ ਪਿਆ ਹੈ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਨਾ। ਜ਼ਿਕਰੇ ਖਾਸ ਹੈ ਕਿ ਇਹ ਤਸਵੀਰਾਂ ਉਸ ਵੇਲੇ ਸਾਹਮਣੇ ਆਉਂਦੀਆਂ ਨੇ ਜਦੋਂ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਦੇ ਦਫ਼ਤਰ ਪੁੱਜੇ ਕਿਸਾਨਾਂ ਵੱਲੋਂ ਜਦੋਂ ਦਫ਼ਤਰ ਬੰਦ ਕਰਨ ਦੇ ਲਈ ਕਿਹਾ ਜਾਂਦਾ ਹੈ ਤਾਂ ਬਲਾਕ ਅਫਸਰ ਅਤੇ ਕਿਸਾਨਾਂ ਵਿਚਕਾਰ ਤਕਰਾਰ ਹੋ ਜਾਂਦੀ ਹੈ, ਜੋ ਕਿ ਗਾਲਾਂ ਤੱਕ ਪਹੁੰਚ ਜਾਂਦੀ ਹੈ। ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਉਹਨਾਂ ਵੱਲੋਂ ਜਦੋਂ ਸਿੱਖਿਆ ਦਫ਼ਤਰ ਬੰਦ ਕਰਨ ਲਈ ਕਿਹਾ ਗਿਆ ਤਾਂ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਵੱਲੋਂ ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ ਹੈ ਤੇ ਕਿਸਾਨਾਂ ਬਾਰੇ ਅਪਸ਼ਬਦ ਕਹੇ ਗਏ, ਜਿਸ ਸੰਬੰਧੀ ਉਹਨਾਂ ਵੱਲੋਂ ਸ਼ਿਕਾਇਤ ਦਰਜ ਕਰਵਾਉਣ ਦੀ ਗੱਲ ਆਖੀ ਗਈ ਹੈ। ਪਰ ਦੂਸਰੇ ਪਾਸੇ ਪ੍ਰਾਇਮਰੀ ਬਲਾਕ ਸਿੱਖਿਆ ਅਫਸਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਿਸਾਨਾਂ ਵੱਲੋਂ ਗੁੰਡਾਗਰਦੀ ਕਰਦਿਆਂ ਹੋਇਆਂ ਉਹਨਾਂ ਦੇ ਦਫ਼ਤਰ ਦੇ ਦਰਵਾਜ਼ੇ ਭੰਨੇ ਗਏ ਅਤੇ ਗਲਤ ਵਿਹਾਰ ਕੀਤਾ ਗਿਆ, ਜਿਸ ਕਰਕੇ ਇਹ ਚੀਜ਼ਾਂ ਹੋਰ ਜ਼ਿਆਦਾ ਵੱਧ ਗਈਆਂ ਨੇ। ਇੰਨਾ ਹੀ ਨਹੀਂ, ਇੱਥੇ ਇਲਜ਼ਾਮ ਤਾਂ ਕਿਸਾਨਾਂ ਵੱਲੋਂ ਸ਼ਰਾਬ ਜਿਹੜੀ ਪੀਤੀ ਹੋਈ ਹੈ ਉਸ ਤੇ ਵੀ ਲੱਗੇ ਹੋਏ ਆ। ਜਿਸ ਤੋਂ ਬਾਅਦ ਇਹਨਾਂ ਤਸਵੀਰਾਂ ਨੂੰ, ਇਹਨਾਂ ਦੇ ਬਿਆਨ ਸੁਣ ਕੇ ਤੁਸੀਂ ਰਾਏ ਦੇਣ ਦੀ ਕੋਸ਼ਿਸ਼ ਕਰਨੀ ਹੈ ਕਿ ਜੋ ਇਹ ਹੋਇਆ ਇਹ ਕਿੰਨਾ ਕੁ ਠੀਕ ਅਤੇ ਤੁਹਾਨੂੰ ਕੀ ਜਾਪਦਾ ਪਿਆ ਹੈ।
ਮਾਂ ਭੈਣ ਦੀਆਂ ਗਾਲਾਂ ਕੌਣ ਕੱਢਦਾ ਸੀਗਾ?
ਉਹ ਕੋਈ ਨਹੀਂ ਯਾਰ, ਕਿਹਦੀ ਗਾਲ ਕੱਢੀ ਹੈ?
ਮਾਂ ਭੈਣ ਦੀਆਂ ਗਾਲਾਂ ਕੌਣ ਕੱਢਦਾ ਸੀ? ਕਿਸੇ ਬੰਦੇ ਨੇ, ਮੇਰੇ ਕੋਲ ਵੀਡੀਓ ਹੈ।
ਕੋਈ
ਯਾਰ ਕਮਾਲ ਕਰੀ ਜਾਂਦਾ ਯਾਰ ਬਾਈ ਤੂੰ।
ਗਾਲ ਤਾਂ ਨਿਕਲੀ, ਗਾਲ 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 ਤਾਂ ਨਿਕਲੀ ਆ ਵੀਰੇ, ਗਾਲ ਤਾਂ ਨਿਕਲੀ ਆ।
ਕੋਈ ਵੀ ਨਹੀਂ ਲੈਂਦਾ ਬਈ ਇਹ। ਬਾਈ ਮੈਂ ਛੱਪੜ ਤੇ ਆਇਆ ਬਾਈ, ਕੈਮਰਾ ਦੇਖਿਆ ਨਹੀਂ ਤੇ ਯਾਰ ਤੂੰ
ਹਾਂ, ਡਰਾਈਵਰ ਪਿਆਰ ਨਾਲ ਗੱਲ ਕਰੀ ਜਾਂਦੀ। ਨਹੀਂ ਨਹੀਂ ਯਾਰ,
ਰਿਕਵੈਸਟ ਕੀਤੀ ਹੈ ਪਹਿਲਾਂ ਤੁਹਾਨੂੰ ਰਿਕਵੈਸਟ।
ਓਏ ਗਾਲਾਂ ਕਿਉਂ ਕੱਢਦਾ ਯਾਰ?
ਉਹ ਗੱਲ ਤੂੰ ਬੋਲਿਆ ਪਹਿਲਾਂ।
ਗਾਲਾਂ ਨਹੀਂ ਕੱਢਦੀਆਂ ਬਾਈ।
ਦੇਖੋ ਆਹ ਹਾਲਾਤ ਆ, ਆਹ ਹਾਲਾਤ ਆ, ਆਕੜ ਇਹਦੀ ਹਜੇ ਵੀ ਨਹੀਂ ਗਈ, ਹਜੇ ਵੀ ਬੋਲੀ ਜਾਂਦਾ, ਹਜੇ ਵੀ ਗਾਲਾਂ ਕੱਢੀ ਜਾਂਦਾ। ਫੇਰ ਅਗਲਾ ਕਹਿੰਦਾ ਕਿਸਾਨ ਮਾੜੇ ਆ। ਕਿਸਾਨ ਕਿਹਦੇ ਪਾਸੋਂ ਮਾੜੇ ਆ?
ਰਿਕਵੈਸਟ ਕੀਤੀ ਹੈ ਪਹਿਲਾਂ। ਮੈਨੂੰ ਗਾਲਾਂ ਕੱਢੀ ਆ, ਇਹ ਵੇਖਣਾ ਚਾਹੀਦਾ।
ਤੈਨੂੰ ਆਪ ਨਹੀਂ ਪਤਾ ਲੱਗਦਾ ਗਾ ਇਹ ਗੁੰਡਾ ਕਰਦੀ ਇਹਦੇ ਚ।
ਹਾਂ,
ਬੰਦ ਕਰ ਦੇ ਭਾਈ ਯਾਰ ਇਹਨੂੰ ਬਸ, ਇਹ ਤਾਂ ਬਾਹਰੋਂ ਬੰਦ ਕਰ ਦਿਆਂਗੇ।
ਕਿਵੇਂ ਬੰਦ ਕਰ ਦੋਗੇ?
ਤੇ ਕਰ ਦਿਆਂਗੇ ਫਿਰ, ਤੇ ਕਰ ਦਿਆਂਗੇ। ਲੈ, ਤੂੰ ਕਹਿ ਸਕਦਾ ਹੈ।
ਬੂਹਾ ਬੰਦ ਕਰ ਦਿਓ। ਪੰਜਾਬ ਸਰਕਾਰ ਸਿਰਫ ਤੇ ਸਿਰਫ ਇੱਕ ਰਾਜਨੀਤੀ ਰਣਨੀਤੀ ਤਹਿਤ ਜਿਹੜੀ ਆ ਇਹ ਰਾਜਨੀਤਿਕਾਂ ਖੇਡ ਰਹੀ ਆ, ਜਿਵੇਂ ਪੁਰਾਣੀਆਂ ਸਰਕਾਰਾਂ ਖੇਡਦੀਆਂ ਸੀ। ਸੋ ਪੰਜਾਬ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਆ ਕਿ ਸਾਡਾ ਪੂਰਨ ਸਹਿਯੋਗ ਆ। ਆਹ ਦੇਖ ਲਓ, ਸ਼ਿਕੂ ਦਾ ਸਹਿਯੋਗ ਆ ਇਹਨਾਂ ਦਾ। ਆਹ ਬਲਾਕ ਪ੍ਰਾਇਮਰੀ ਸਿੱਖਿਆ ਦਫ਼ਤਰ ਖੁੱਲ੍ਹਾ, ਇਹ ਕਿਹਦੇ ਅੰਡਰ ਆਉਂਦਾ? ਪੰਜਾਬ ਸਰਕਾਰ ਦੇ ਅੰਡਰ ਆਉਂਦਾ। ਜਿੰਨੇ ਪੰਜਾਬ ਸਰਕਾਰ ਦੇ ਅਦਾਰੇ ਆ, ਮਾਰਕੀਟ ਕਮੇਟੀ ਹੋ ਗਈ, ਸੁਵਿਧਾ ਸੈਂਟਰ ਹੋ ਗਿਆ, ਇਹ ਪੰਜਾਬ ਸਰਕਾਰ ਦੇ ਅਦਾਰੇ ਆ। ਇਹ ਕਿਉਂ ਖੁੱਲੇ ਆ ਫਿਰ? ਫਿਰ ਸਹਿਯੋਗ ਕਾਹਦਾ? ਸਾਰੇ bhagwant maan ਵੀ ਉੱਥੇ, ਜਿੰਨੇ ਇਹਨਾਂ ਦੇ ਐਮਐਲਏ ਆ, ਐਮਪੀ ਆ, ਸਾਰੇ ਜਾ ਕੇ ਉੱਥੇ ਖਨੌਰੀ ਬਾਰਡਰ ਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੈਰੀਂ ਪਏ ਆਏ ਕਿ ਹਾਂਜੀ ਸਾਡਾ ਪੂਰਨ ਸਹਿਯੋਗ ਰਹੂਗਾ। ਪ੍ਰੈਸ ਕਾਨਫਰੰਸਾਂ ਵੀ ਕਰਤੀਆਂ, ਤੇ ਫਿਰ ਮਤਲਬ ਕਿਹੋ ਜਿਹਾ ਸਹਿਯੋਗ ਕਰ ਰਹੇ ਆ ਯਾਰ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ। ਮਤਲਬ bhagwant maan ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ ਤੁਸੀਂ ਘਰਾਂ 'ਚ ਬੈਠੋ, ਮੈਂ ਬੈਠਾ।
ਤੁਸੀਂ ਸਰਕਾਰ ਬਣਾਈ ਆ ਮੇਰੀ, ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ, ਤੁਸੀਂ ਪਿੱਛੇ ਹੋਵੋਗੇ, ਅਸੀਂ ਲੀਡਰ ਮੂਹਰੇ ਹੋਵਾਂਗੇ। ਇਹ ਲੀਡਰ ਉੱਥੇ ਰਾਜਨੀਤੀ ਖੇਡਣ ਜਾਂਦੇ ਆ। ਸਿੱਧੂਪੁਰ ਯੂਨੀਅਨ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਆ, ਜਿਹੜੇ ਉੱਥੇ ਸਿਰਫ ਤੇ ਸਿਰਫ ਰਾਜਨੀਤੀ ਕਰਨ ਆਉਂਦੇ ਆ, ਤੁਹਾਨੂੰ ਮਰਾਉਣ ਆਉਂਦੇ ਆ, ਤੁਹਾਨੂੰ ਮਾਰਨ ਆਉਂਦੇ ਆ, ਉਹਨਾਂ ਦਾ ਮੁਕੰਮਲ ਬਾਈਕਾਟ ਕਰ ਦਿਓ, ਇਹਨਾਂ ਦਾ ਕੋਈ ਸਹਿਯੋਗ ਨਹੀਂ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿਹਦੇ ਵਿੱਚ ਮਿਸਬਿਹੇਵ ਹੋਇਆ। ਇੱਕ ਬਜ਼ੁਰਗ ਸਾਡੇ ਕਿਸਾਨ ਆ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਆ ਕਿ ਬਾਈ ਜੀ ਬੰਦ ਕਰ ਦਿਓ, ਗਲਤ ਗੱਲ ਆ ਵੀ ਤੁਸੀਂ ਇੱਕ ਪਾਸੇ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਆ, ਇੱਕ ਪਾਸੇ ਤੁਹਾਡੇ ਦਫ਼ਤਰ ਖੁੱਲੇ ਆ। ਦੇਖੋ ਮੁਲਾਜ਼ਮ ਆ ਅਸੀਂ, ਉਹਦਾ ਵੀ ਸਤਿਕਾਰ ਕਰਦੇ ਆ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਉਹ ਗਾਲਾਂ ਕੱਢੂਗਾ। ਜਿੱਥੇ ਮਰਜ਼ੀ ਮੇਰੀ ਸਹੁੰ ਪਾਉਣੀ ਹੋਈ, ਜਿੱਥੇ ਮਰਜ਼ੀ ਸਹੁੰ ਪਵਾ ਲਿਓ, ਮੈਂ ਸਹੁੰ ਦੇਣ ਨੂੰ ਤਿਆਰ ਆ। ਮੈਂ ਮੂਹਰੇ ਖੜਾ ਸੀ ਤੇ ਉਹਨੇ ਗਾਲ ਕੱਢੀ ਆ, ਮੈਂ ਸ਼ਬਦ ਬੋਲ ਨਹੀਂ ਸਕਦਾ ਕਿ ਵੀ ਉਹਨੇ ਗਾਲ ਕੱਢੀ ਮਾਵਾਂ ਭੈਣਾਂ ਦੀ। ਕੀ ਹੈ ਯਾਰ, ਇਹ ਦਸਤੂਰ ਹੈ। ਤੁਸੀਂ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ ਰਹੋ, ਠੀਕ ਆ। ਤੁਸੀਂ ਕਹਿ ਦਿਓ ਕਿ ਭਾਈ ਸਾਨੂੰ ਕੋਈ ਉੱਤੋਂ ਆਰਡਰ ਨਹੀਂ ਆਇਆ, ਅਸੀਂ ਨਹੀਂ ਬੰਦ ਕਰ ਸਕਦੇ, ਤੇ ਤੁਸੀਂ ਆਪਦਾ ਉਸ ਹਿਸਾਬ ਨਾਲ ਰਹੋ। ਇਹ ਥੋੜੀ ਆ ਵੀ ਹੁਣ ਅਜੇ ਜਾ ਕੇ ਬੇਨਤੀ ਕੀਤੀ ਆ, ਤੁਸੀਂ ਕੌਣ ਹੁੰਨੇ ਆਏ ਕਰਨ ਵਾਲੇ, ਜੇ ਉਹ ਫਲਾਣਾ ਟਾਈਮ ਕਾ ਗਾਲਾਂ। ਦੇਖੋ ਇਹ ਪੰਜਾਬ ਸਰਕਾਰ ਵੱਲੋਂ ਸ਼ਹਿ ਹੀ ਸਮਝ ਲਓ ਕਿ ਸ਼ਹਿ ਦਿੱਤੀ ਗਈ ਹੈ ਕਿ ਤੁਸੀਂ ਆਪਦੇ ਦਫ਼ਤਰ ਖੋਲੋ ਬੇਫਿਕਰ ਹੋ ਕੇ, ਕੁਛ ਨਹੀਂ ਹੁੰਦਾਗਾ। ਇਹਨਾਂ ਨੇ ਆਪਦੀ ਡੁਗਡੁਗੀ ਵਜਾਉਣੀ ਆ, ਵਜਾਈ ਜਾਣਗੇ। ਪਰ ਇਹ ਜਿਹੜਾ ਮਿਸਬਿਹੇਵ ਕੀਤਾ ਇਸ ਮੁੰਡੇ ਨੇ, ਇਹ ਬਹੁਤ ਗਲਤ ਗੱਲ ਆ। ਇਹਦੇ ਖਿਲਾਫ ਅਸੀਂ ਜਿਹੜਾ ਦਰਖਾਸਤ ਜ਼ਰੂਰ ਦੇਵਾਂਗੇ।
ਅਸੀਂ ਮੁਲਾਜ਼ਮ ਬੰਦੇ ਆ, ਅਸੀਂ ਅੱਜ ਡਿਊਟੀ ਕਰ ਰਹੇ ਆ, ਆ ਕੇ ਉਹਨਾਂ ਨੇ ਖੱਲਰ ਪਾਇਆ।
ਕੀ ਕਿਸ ਤਰ੍ਹਾਂ ਦੇ
ਉਹਨਾਂ ਨੇ ਆ ਕੇ ਵੀ ਧੱਕੇ ਧੁੱਕੇ ਮਾਰਨ ਲੱਗੇ, ਦਰਵਾਜ਼ਾ ਦਰੂਜਿਆਂ ਨੂੰ ਕਰਨ ਲੱਗ ਗਏ ਉਹ ਆ ਕੇ, ਤੇ ਹੋਰ ਕੁਝ ਬੰਦੇ ਜਿਹੜੇ ਆ ਉਹ ਧਮਕੀਆਂ ਦਿੰਦੇ ਬਾਹਰ ਆਓ, ਅਸੀਂ ਮਤਲਬ ਤੁਹਾਨੂੰ ਵੇਖਦੇ ਆ। ਇਹ ਥ੍ਰੈਟ ਹੈ। ਸਰਕਾਰ ਨੂੰ ਇਹਦੇ ਪਾਸੇ ਮਤਲਬ ਧਿਆਨ ਦੇਣਾ ਚਾਹੀਦਾ ਹੈ, ਇੰਨੀ ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਅਹ ਪੰਜਾਬ ਬੰਦ ਦੇ ਜੇ ਗੱਲ ਕਰੀਏ ਤਾਂ ਅੱਜ ਸਰਕਾਰੀ ਅਦਾਰੇ ਬੰਦ ਦੇ ਤਾਂ ਕੋਈ ਆਦੇਸ਼ ਨਹੀਂ ਸੀਗੇ।
ਨਹੀਂ, ਸਰਕਾਰੀ ਅਦਾਰੇ ਬੰਦ ਹੋਣ ਦੀ ਬਈ ਕੋਈ ਨਹੀਂ ਹੈਗੀ, ਮੁਲਾਜ਼ਮ ਬੰਦੇ ਆ, ਮੁਲਾਜ਼ਮਾਂ ਨੇ ਦੇਖੋ ਆਉਣਾ ਡਿਊਟੀ ਕਰਨੀ ਹੀ ਕਰਨੀ ਹੈ, ਹਨਾ।
ਅਸੀਂ ਡਿਊਟੀ ਕਰ ਰਹੇ ਜੀ।
ਪਰ ਆਹ ਦੇਖੋ ਆਪਣੀ ਭੈਣ ਭਰਾ ਹੈ, ਪਰ ਜਿਹੜਾ ਬੰਦੇ ਦਾ ਐਟੀਟਿਊਡ ਹੈ, ਬਿਹੇਵੀਅਰ ਹੈ, ਉਹ ਗਲਤ ਹੈ।
ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਕੀ ਕਹਿ ਰਹੇ ਸੀ ਕਿ ਬੰਦ ਕਰੋ ਦਫ਼ਤਰ ਜਾਂ ਕਿਸ ਤਰ੍ਹਾਂ?
ਉਹਨੇ ਬੰਦ ਨਹੀਂ, ਆ ਕੇ ਧੱਕ ਧੱਕੇ ਵੀਡੀਓ ਬਣਾਓ, ਅਸੀਂ ਆਹ ਕਰਦੇ, ਮਤਲਬ ਇਸ ਤਰ੍ਹਾਂ ਦਾ ਜਿਵੇਂ ਮਿਸਬਿਹੇਵ ਕਰਦੇ ਹੁੰਦੇ ਹਨਾ। ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ, ਹਾਂ, ਸ਼ਰਾਬ ਦੀ ਪੂਰੀ ਮਤਲਬ ਆ ਰਹੀ ਹੈ, ਭਲਾ ਰਾਤ ਦੀ ਪੀਤੀ ਹੋਵੇ ਤੇ ਭਲਾ ਹੁਣ ਦੀ ਪੀਤੀ ਹੋਵੇ, ਪੂਰੀ ਮਤਲਬ ਉਹਨਾਂ ਦੀ ਬਦਬੂ ਆ ਰਹੀ ਹੈ, ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ, ਬਿਹੇਵ ਕੀਤਾ।
ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਗਾਲਾਂ ਕੱਢੀਆਂ ਜਾਂ
ਨਾ ਬਾਈ ਯਾਰ, ਆਪਾਂ ਮੁਲਾਜ਼ਮ ਬੰਦੇ ਆ, ਮੈਂ ਗਜ਼ਟਿਡ ਅਫਸਰ ਹਾਂ, ਪੀਪੀਐਸਸੀ ਕੱਢ ਕੇ ਮੈਂ ਬਣਿਆ ਹੋਇਆ। ਤੇ ਤੁਹਾਨੂੰ ਲੱਗਦਾ ਮੈਂ ਕਿਸੇ ਨਾਲ ਗਾਲ ਗਾਲਾਂ ਕੱਢੂੰਗਾ ਕਿਸੇ ਨੂੰ, ਹਨਾ? ਉਹ ਉਹਨਾਂ ਦਾ ਕੰਮ ਸੀਗਾ, ਉਹ ਕਰ ਰਹੇ ਸੀਗੇ, ਥ੍ਰੈਟ ਕਰ ਰਹੇ ਆ, ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ। ਜੇ ਅਸੀਂ ਕੁਦਰਤੀ ਨਾ ਬੋਲਦੇ ਤਾਂ ਉਹਨੇ ਭੰਨ ਤੋੜ ਵੀ ਕਰਨੀ ਸੀ, ਹਨਾ। ਤੁਸੀਂ ਰੋਡ ਤੇ ਦੇਖੋ ਉਹਨਾਂ ਦਾ ਕੀ ਬਿਹੇਵੀਅਰ। ਮੈਂ ਤਾਂ ਕੁਦਰਤੀ ਕਹਿਤਾ, ਮੈਂ ਕਿਹਾ ਭਰਾਵਾ ਅਸੀਂ ਮੁਲਾਜ਼ਮ ਬੰਦੇ ਆ, ਤੇ ਨਾਲ ਦੀ ਨਾਲ ਹੀ ਉਹ ਸਰਕਾਰਾਂ ਦੇ ਬੰਦੇ ਆ, ਇਹ ਬੀਜੇਪੀ ਦੇ ਬੰਦੇ ਆ, ਯਾਰ ਇਹ ਕੀ ਗੱਲ ਹੈ?
ਤਾਂ ਕੀ ਸਰਕਾਰੀ ਅਦਾਰਿਆਂ ਦੇ ਅੰਦਰ ਆ ਕੇ ਇਸ ਤਰ੍ਹਾਂ ਬੰਦ ਕਰਵਾਉਣ ਦੀ ਇਹਨਾਂ ਨੂੰ ਕੋਈ ਹੈ ਕੋਈ?
ਨਾ ਨਾ, ਕੁਛ ਨਹੀਂ ਬਈ, ਤੁਹਾਨੂੰ ਹੀ ਪਤਾ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ, ਹਨਾ? ਜਾ ਕੇ ਐਸਐਸਪੀ ਆਫਿਸ ਬੰਦ ਕਰਾਉਣ ਖਾਏ, ਉੱਥੇ ਨਹੀਂ ਕਰਦੇ, ਜਿੱਥੇ ਚੱਲਦੀ ਗੁੰਡਾਗਰਦੀ ਉੱਥੇ ਕਰਦੇ।